ਅਕਾਲ ਜੀ, ਆਪਾਂ ਪੰਜ ਰਿਸ਼ਤੇ ਅੱਜ ਦੇ ਲੈ ਕੇ ਆਏ ਹਾਂ ਅਤੇ ਸਾਡਾ WhatsApp number ਹੈ ਜਿਹੜਾ ਉਹ ਬਦਲ ਗਿਆ। ਨਵਾਂ ਨੰਬਰ 9501725405 ਹੇਠਾਂ ਜੋ ਲਾਲ ਪੀਲੀ ਪੱਟੀ 'ਚ ਇਹ ਹੈ। ਜਿਹੜੇ ਭੈਣ ਭਰਾ ਪੁਰਾਣੇ ਜੁੜੇ ਹੋਏ ਨੇ, ਸਾਡਾ ਇਹ ਨੰਬਰ ਸੇਵ ਕਰ ਲਓ। ਅਤੇ ਇੱਕ ਰਿਕੁਐਸਟ ਹੈ, ਜਿਨ੍ਹਾਂ ਨੇ ਐਡ ਪਵਾਉਣੀ ਆ ਮੈਸੇਜ ਉਹੀ ਕਰਿਓ, ਪਹਿਲਾਂ ਵਾਲਾ ਨੰਬਰ ਜ਼ਿਆਦਾ ਮੈਸੇਜ ਹੋਣ ਕਰਕੇ ਬਲੋਕ ਹੋ ਗਿਆ। ਅਤੇ ਅੱਜ ਦੇ ਜਿਹੜੇ ਰਿਸ਼ਤੇ ਆ ਨੋਟ ਕਰੋ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ ਇਸ ਨੰਬਰ 'ਤੇ ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪੂਰਾ ਪ੍ਰੋਸੈਸ ਪੰਜਾਬੀ 'ਚ ਲਿਖ ਕੇ ਪਾ ਦਿੱਤਾ ਜਾਏਗਾ। ਜਿਹੜੇ ਨਵੇਂ ਜੁੜੇ ਨੇ, ਪੁਰਾਣਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ। ਅਤੇ ਅੱਜ ਦਾ ਜਿਹੜਾ ਰਿਸ਼ਤਾ ਹੈ ਉਹ ਨੋਟ ਕਰੋ। ਅਤੇ ਇੱਕ ਚੀਜ਼ ਹੋਰ ਹੈ, ਆਪਾਂ ਜਿੰਨੀਆਂ ਵੀ ਵੀਡੀਓ ਪਾਉਂਦੇ ਹਾਂ ਤੁਹਾਡੇ ਕੋਲ ਹਰੇਕ ਵੀਡੀਓ ਪਹੁੰਚਦੀ ਰਹੇ, ਕੋਈ ਵੀ ਵੀਡੀਓ ਮਿਸ ਨਾ ਹੋਵੇ। ਹੇਠਾਂ ਪੀਲੀ ਪੱਟੀ ਜਿਵੇਂ ਲਿਖਿਆ ਹੋਇਆ ਨਾ ਆਪਣਾ ਬੈਲ ਆਈਕਨ ਦਾ ਬਟਨ ਦਬਾਓ, ਉਹ ਜ਼ਰੂਰ ਦਬਾਓ ਤਾਂ ਜੋ ਤੁਹਾਡੇ ਕੋਲ ਕੋਈ ਵੀ ਲਿਸਟ ਆ ਜਿਹੜੀ ਵਾਂਝੀ ਨਾ ਰਹੇ। ਅਤੇ ਚੈਨਲ 'ਤੇ ਜਾ ਕੇ ਆਪਾਂ 1000 ਤੋਂ ਵੱਧ ਰਿਸ਼ਤੇ ਹੋ ਚੁੱਕੇ ਨੇ ਅਤੇ ਉਹ ਜ਼ਰੂਰ ਦੇਖੋ ਅਤੇ ਹਰ ਐਤਵਾਰ ਨੂੰ ਪ੍ਰੋਗਰਾਮ ਜ਼ਰੂਰ ਦੇਖੋ। ਪਹਿਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਰਾਮਪੁਰਾ ਫੂਲ ਤੋਂ। ਪੜ੍ਹਾਈ MA Punjabi ਦੇ ਵਿੱਚ ਕੀਤੀ ਹੋਈ ਹੈ। ਭੈਣਾਂ ਦੋ ਨੇ, ਭਰਾ ਇੱਕ ਮੈਰਿਡ ਆ, ਕੱਦ 5 ਫੁੱਟ ਆ, ਭੈਣਾਂ ਦੋਨੇ ਮੈਰਿਡ ਨੇ। ਕਾਸਟ ਜੱਟ ਸਿੱਖ, ਗੋਤ ਜਟਾਣਾ, 35 ਸਾਲ ਦੀ ਉਮਰ ਹੈ। ਕੰਮ ਟੀਚਿੰਗ ਦਾ ਗਾ, ਐਕਸਪੀਰੀਅੰਸ 15 ਸਾਲ ਦਾ। ਅਤੇ ਮੁੰਡੇ ਨੂੰ 4 ਤੋਂ 5 ਕਿੱਲੇ ਜ਼ਮੀਨ ਹੋਵੇ, ਨਸ਼ੇ ਤੋਂ ਰਹਿਤ ਹੋਵੇ ਅਤੇ ਮੁੰਡਾ ਜੋਬ ਕਰਦਾ ਹੋਵੇ। ਅਤੇ 98783 80826 ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਤੇ ਇੱਕ ਚੀਜ਼ ਹੋਰ, ਕੁੜੀ ਵਾਲੇ ਭਾਵੇਂ ਮੁੰਡੇ ਵਾਲੇ ਜੋ ਡਿਮਾਂਡ ਹੇਠਾਂ ਲਿਖੀ ਹੁੰਦੀ ਹੈ ਫੋਨ ਉਹੀ ਕਰਨ, ਫਾਲਤੂ ਦਾ ਕੋਈ ਵੀ ਫੋਨ ਨਾ ਕਰੇ। ਅਗਲਾ ਰਿਸ਼ਤਾ ਵੀ ਕੁੜੀ ਦਾ ਜੀ, ਕੁੜੀ USA ਹੈ, ਨਾਮ ਕੌਰ, ਪਤਾ ਮੋਗਾ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਭਰਾ ਦੋ ਨੇ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ ਹੈ। 25/4/79 ਦਾ ਡੇਟ ਆਫ ਬਰਥ ਹੈ। ਕੰਮ ਆ ਜਿਹੜਾ USA green card holder ਨੇ, ਸਿਟੀਜ਼ਨ ਨੇ। ਮੁੰਡਾ ਵੈਸ਼ਨੂੰ ਹੋਵੇ, ਸੇਮ ਏਜ ਹੋਵੇ ਅਤੇ USA ਹੋਵੇ। ਤਿੰਨ ਨੰਬਰ ਇਹਨਾਂ ਨੇ ਦਿੱਤੇ ਹੋਏ ਨੇ। ਇਹ ਨੰਬਰ ਮੇਰੇ ਹਿਸਾਬ ਨਾਲ ਕੈਨੇਡਾ ਦੀ ਫੈਮਿਲੀ, ਇਹਨਾਂ ਦੀ ਜਿਹੜੀ ਫੈਮਿਲੀ ਆ ਉਹ ਕੈਨੇਡਾ ਦੀ ਰਹਿੰਦੀ ਹੈ, ਕੈਨੇਡਾ ਰਹਿੰਦੀ ਹੈ ਕੁੜੀ ਦੀ ਫੈਮਿਲੀ। +1 64 7 647 526 55 31 ਅਤੇ +1 437235179 6। ਅਤੇ ਇੱਕ ਇੰਡੀਅਨ ਨੰਬਰ ਹੈ। ਇਹਨਾਂ ਨੰਬਰਾਂ 'ਤੇ ਸਾਰਿਆਂ 'ਤੇ ਤੁਸੀਂ WhatsApp ਕਰ ਸਕਦੇ ਹੋ, 83602 55280। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਧਾਰੀ ਹੈ ਮੁੰਡਾ ਅਤੇ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੱਦ 6 ਫੁੱਟ ਹੈ ਜੀ ਅਤੇ ਕਾਸਟ ਹੈ ਜਿਹੜੀ ਜੱਟ ਸਿੱਖ, ਗੋਤ ਚਹਿਲ ਹੈ। ਅਗਸਤ 1987 ਦਾ ਡੇਟ ਆਫ ਬਰਥ ਹੈ, UK PR ਆ ਮੁੰਡਾ। ਟੋਟਲ 5 ਕਿੱਲੇ ਜ਼ਮੀਨ ਆ, ਢਾਈ ਢਾਈ ਆਉਂਦੀ ਆ ਦੋਨੇ ਭਰਾਵਾਂ ਨੂੰ। ਅੰਮ੍ਰਿਤਧਾਰੀ ਕੁੜੀ ਦਾ ਰਿਸ਼ਤਾ ਚਾਹੀਦਾ। ਇਹਨਾਂ ਦਾ ਇੱਕ ਨੰਬਰ, ਕੁੜੀ ਦਾ ਰਿਸ਼ਤਾ ਚਾਹੀਦਾ ਅਤੇ 5 ਫੁੱਟ 6 ਇੰਚ ਤੋਂ ਕੱਦ ਪਲੱਸ ਹੋਵੇ। ਇਹਨਾਂ ਦਾ ਨੰਬਰ ਆ ਜਿਹੜਾ +1 ਲਿਖਿਆ ਹੋਇਆ, ਇਹਨਾਂ ਦੀ ਫੈਮਿਲੀ USA ਜਾਂ ਕੈਨੇਡਾ ਹੋਏਗੀ, ਕੈਨੇਡਾ ਟਾਈਮ ਆ ਲਿਖਿਆ ਹੋਇਆ ਅਤੇ ਉਹਨਾਂ ਦਾ ਨੰਬਰ ਆ। WhatsApp ਦੇ ਉੱਤੇ ਕੈਨੇਡਾ ਟਾਈਮ ਦੇ ਉੱਤੇ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਲੰਡਨ ਹੈ ਤੇ ਭਰਾ ਕੋਈ ਨਹੀਂ। ਕੱਦ 6 ਫੁੱਟ ਆ, ਕਾਸਟ ਜੱਟ ਸਿੱਖ, ਗੋਤ ਰੰਧਾਵਾ, 5/3/93 ਦਾ ਡੇਟ ਆਫ ਬਰਥ ਹੈ ਜੀ। 3 ਕਿੱਲੇ ਜ਼ਮੀਨ ਹੈ, ਜੋਬ 17,500 ਰੁਪਈਆ ਤਨਖਾਹ ਹੈ ਤੇ ਵਧੀਆ ਮਕਾਨ ਹੈ, ਸੁੰਦਰ ਘਰੇਲੂ, ਪਲੱਸ 2 ਕਰੀ ਹੋਵੇ, ਵਧੀਆ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। 81465 26020 ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਰਾਮਪੁਰਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਦੀ ਕੀਤੀ ਹੋਈ ਹੈ। ਭੈਣ ਭਾਈ ਕੋਈ ਨਹੀਂ, ਇਕੱਲਾ ਮੁੰਡਾ ਹੈ, ਕੱਦ 6 ਫੁੱਟ ਆ, ਕਾਸਟ ਜੱਟ ਸਿੱਖ ਆ, ਗੋਤ ਭੁੱਲਰ ਹੈ। 23/1/97 ਦਾ ਡੇਟ ਆਫ ਬਰਥ ਹੈ। ਕੰਮ 4 ਕਿੱਲੇ ਜ਼ਮੀਨ ਹੈ ਤੇ ਕੈਨੇਡਾ PR ਹੈ ਜੀ ਮੁੰਡਾ ਤੇ ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਸਰਵਿਸ ਦੇ ਵਿੱਚ ਨੇ। ਕੈਨੇਡਾ PR ਹੋਵੇ ਜਾਂ ਇੰਡੀਆ ਤੋਂ ਹੋਵੇ, ਜੇ ਇੰਡੀਆ ਤੋਂ ਆ ਤਾਂ ਵੈਲ ਐਜੂਕੇਟਡ ਹੋਵੇ, 5 ਫੁੱਟ 4 ਇੰਚ ਤੋਂ ਜਿਹੜਾ ਕੱਦ ਆ ਪਲੱਸ ਹੋਵੇ ਕੁੜੀ ਦਾ, ਇਸ ਤਰ੍ਹਾਂ ਦੀ ਕੁੜੀ ਦਾ ਰਿਸ਼ਤਾ ਚਾਹੀਦਾ। 9569109990 ਜਿਹੜਾ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲ ਕਰੋ। ਤੇ ਬਾਕੀ ਇੱਕ ਚੀਜ਼ ਰਹਿ ਗਈ ਆਪਣੀ, ਪਹਿਲਾਂ ਰਿਸ਼ਤਾ ਪੂਰਾ ਕਰ ਲਈਏ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ। ਭੈਣਾਂ ਦੋ ਕੈਨੇਡਾ ਨੇ, ਇੱਕ ਮੈਰਿਡ ਹੈ, ਭਰਾ ਕੋਈ ਨਹੀਂ। ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 1982 ਦਾ ਡੇਟ ਆਫ ਬਰਥ ਹੈ। ਮੁੰਡਾ USA citizen ਹੈ ਜੀ, ਉੱਥੋਂ ਦਾ ਗ੍ਰੀਨ ਕਾਰਡ ਹੋਲਡਰ ਹੈ। ਫਾਦਰ ਸਾਹਿਬ ਆ ਜਿਹੜੇ ਸੂਬੇਦਾਰ, ਅਮਰੀਕਨ ਡਬਲ ਸਿਟੀਜ਼ਨ ਨੇ ਅਮਰੀਕਾ ਦੇ ਤੇ ਮੁੰਡਾ ਡਿਵੋਰਸਡ ਹੈ ਜੀ। ਕੁੜੀ ਸ਼ਾਕਾਹਾਰੀ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਕੰਮਕਾਜ ਵਾਲੀ ਹੋਵੇ। 99148 96002 ਪਰਿਵਾਰ ਦੇ ਜਿਹੜਾ ਨੰਬਰ ਆ ਲਾਲ ਪੱਟੀ 'ਚ, ਡਾਇਰੈਕਟ ਗੱਲ ਕਰ ਸਕਦੇ ਹੋ। ਤੇ ਸਾਡੇ ਚੈਨਲ ਨੂੰ ਜਿੰਨਾ ਲੋਕਾਂ ਤੱਕ ਲੋੜ ਆ ਰਿਸ਼ਤਿਆਂ ਦੀ, ਉੱਥੋਂ ਤੱਕ ਜ਼ਰੂਰ ਪਹੁੰਚਾ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ, ਸਬਸਕ੍ਰਾਈਬ ਤਾਂ ਕੀਤਾ ਹੀ ਹੋਇਆ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰੋ। ਧੰਨਵਾਦ ਜੀ।